ਸੋ ਇਹ ਸਾਡੇ ਪੰਜਾਬੀ ਜਿੱਥੇ ਜਾਂਦੇ ਆ ਤਾਂ ਮਾਹੌਲ ਕਹਿੰਦੇ ਉਹੋ ਜਿਹਾ ਹੀ ਸਿਰਜ ਦਿੰਦੇ ਆ।
ਮਹਿਸੂਸ ਨਹੀਂ ਕਦੀ ਹੁੰਦਾ ਵੀ ਹੁਣ ਅਸੀਂ ਪੰਜਾਬ 'ਚ ਬੈਠੇ ਜਾਂ Canada ਬੈਠੇ ਹਾਂ, ਇਹ ਸਾਨੂੰ ਪੰਜਾਬ ਹੀ ਆ ਇਹ ਸਾਡਾ।
ਕਦੋਂ ਇੱਥੇ ਕਦੋਂ ਆਏ ਜੀ?
ਬਸ ਇੱਥੇ ਥੋੜ੍ਹਾ ਟਾਈਮ ਹੀ ਹੋਇਆ ਜੀ।
ਸਾਲ ਹੋ ਗਿਆ ਜੀ?
ਨਹੀਂ, ਥੋੜ੍ਹਾ ਹੀ ਹੋਇਆ ਜੀ।
ਕਿਹਨੇ ਬੁਲਾਇਆ ਜੀ ਤੁਹਾਨੂੰ ਫਿਰ?
ਮੈਨੂੰ ਗੁਰਜਿੰਦਰ ਭਾਜੀ ਨੇ।
ਕੌਮ ਦੇ ਲਈ ਜਾਂ ਕਿਸੇ ਦੂਜਿਆਂ ਦੇ ਲਈ ਦਰਦ ਰੱਖਦੀਆਂ ਨੇ, ਉਹਨਾਂ ਰੂਹਾਂ ਚੋਂ ਇੱਕ ਰੂਹ ਹੈ Gurjinder SIngh ਬਾਈ ਜੀ, ਜਿਹੜੇ ਖੈੜ Acharwal ਦੇ ਵਿੱਚ Guru Ki Rasoi ਵੀ ਚਲਾਉਂਦੇ ਆ, ਨਵੇਂ ਸ਼ਹਿਰ ਵੀ ਚਲਾਉਂਦੇ ਆ।
ਨਵੇਂ ਸ਼ਹਿਰ ਬਾਈ ਸੌ ਪਰਿਵਾਰਾਂ ਨੂੰ ਰੋਜ਼ ਟਿਫਨ ਜਾਂਦਾ ਜੀ।
ਅੱਛਾ ਜੀ।
ਹਾਂਜੀ, ਖੈੜ Acharwal ਤੋਂ, ਨਵੇਂ ਸ਼ਹਿਰ ਤੋਂ।
ਦੇਖੋ ਜੀ ਕਬੀਰ ਆਪਣਾ ਆ ਵੀ ਗੁਰਜਿੰਦਰ ਭਾਈ ਨੇ ਬੁਲਾਇਆ ਹੋਇਆ ਤੁਹਾਨੂੰ ਜੀ।
ਹਾਂਜੀ, ਇਹੀ ਆ ਭਾ ਗੁਰਜਿੰਦਰ ਭਾਜੀ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਇੰਨਾ ਸੌਖਾ ਕਰ ਦਿੱਤਾ ਜੀ ਇੱਥੇ।
L M I ਦੇ ਪੈਸੇ ਲਗਭਗ ਪੱਚੀ ਤੀਹ ਲੱਖ ਰੁਪਇਆ ਏਜੰਟ ਲੈ ਲੈਂਦੇ ਆ ਜਾਂ ਫਿਰ ਇੱਥੇ ਕੰਪਨੀਆਂ ਵਾਲੇ ਵੀ।
ਹਾਂਜੀ,
ਤੇ ਤੁਸੀਂ ਸੱਚ ਦੱਸਿਓ, ਗੁਰਜਿੰਦਰ ਸਿੰਘ ਨੇ ਤੁਹਾਤੋਂ L M I ਦੇ ਕਿੰਨੇ ਪੈਸੇ ਲਏ?
ਮੈਂ ਗੁਰਜਿੰਦਰ ਭਾਜੀ ਨੇ ਮੇਰੇ ਕੋਲ ਇੱਕ ਰੁਪਈਆ ਵੀ ਨਹੀਂ ਲਿਆ,
ਈਵਨ ਵਕੀਲ ਦਾ ਖਰਚਾ ਵੀ ਆਪਣਾ
ਉਹ ਵੀ ਸਾਰਾ ਉਹਨਾਂ ਨੇ ਆਪ ਕੀਤਾ ਜੀ।
ਵਕੀਲ ਦਾ ਖਰਚਾ ਵੀ?
ਬਿਲਕੁਲ ਜੀ, ਉਹ ਵੀ ਸਾਰਾ ਉਹਨਾਂ ਨੇ।
ਜਿੰਨੇ ਵੀ ਬੰਦੇ ਇੱਥੇ ਆਏ L M I ਫ੍ਰੀ?
ਨਹੀਂ ਜੀ, ਸਾਰਾ ਕੁਝ, ਸਭ ਕੁਝ, ਸਭ ਕੁਝ।
ਸਾਰਾ ਕੁਛ ਏ ਟੂ ਜ਼ੈਡ,
ਤੁਹਾਡੇ ਤੋਂ ਬਾਈ ਪੈਸੇ ਲਏ ਕੋਈ?
ਮੈਂ ਕਿਹਾ ਜੀ ਇੱਕ ਰੁਪਈਆ ਵੀ ਨਹੀਂ ਭਾਜੀ। ਮੈਂ ਬਰੈਂਪਟਨ ਸੀ, ਉੱਥੋਂ ਟਿਕਟ ਦੇ ਵੀ ਪੈਸੇ ਉਹ ਨਹੀਂ ਦਿੱਤੇ ਮੇਰੀ ਸਾਰੀ ਫੈਮਿਲੀ ਦੇ।
ਸਿੱਧੇ ਸੱਚੀ ਗੱਲ ਸਹੀ, ਸਾਡੇ ਲਈ ਤਾਂ ਰੱਬ ਹੈ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਅਦ ਜੀ ਦੂਜੇ ਸਾਡੇ ਲਈ, ਅਸੀਂ ਜੇ ਕਿਸੇ ਨੂੰ ਮੰਨੀਏ ਨਾ, ਸਾਡੇ ਲਈ ਗੁਰਜਿੰਦਰ ਭਾਜੀ।
ਸਾਰੇ ਸਟਾਫ ਲਈ।
ਸਾਰੇ ਸਟਾਫ ਲਈ, ਇਹ ਨਹੀਂ ਕਿ ਇਕੱਲੇ ਮੇਰੇ ਲਈ, ਸਾਰਾ ਸਟਾਫ ਜਿੰਨਾ ਬੈਠਾ।
ਧਰਤੀ ਆ ਸਾਡਾ ਉੱਥੇ ਜਿੱਥੇ ਅਸੀਂ ਵੱਡੇ ਹੋਏ, ਸਾਰਾ ਕੁਛ ਜਨਮ ਹੋਇਆ, ਰਾਈਟ, ਉੱਥੇ ਸਾਰਾ ਕੁਛ ਉਹਦੇ ਨਾਲ ਹੀ ਅਟੈਚ ਬੰਦਾ ਰਹਿੰਦਾ ਹਰ ਵੇਲੇ, ਹੈ ਨਾ।
ਹੂੰ ਹੂੰ
ਚਾਹੇ ਸਾਨੂੰ ਇੰਨਾ ਟਾਈਮ ਵੀ ਹੋ ਗਿਆ ਆਇਆਂ ਨੂੰ, ਪਰ ਅਟੈਚਿੰਗ ਹਰ ਵੇਲੇ ਉੱਥੇ ਰਹਿੰਦੀ ਹੈ।
ਤੇ ਜਿਹੜੀ ਇਹ ਖੈੜ Acharwal ਤੇ ਨਵਾਂ ਸ਼ਹਿਰ ਦੇ ਵਿੱਚ Guru Ki Rasoi ਦਾ ਚੱਲਦਾ ਜੀ ਪ੍ਰੋਜੈਕਟ ਜੀ, ਉਹ ਕਿਸ ਤਰ੍ਹਾਂ ਫਿਰ ਸੇਵਾਵਾਂ ਚੱਲਦੀਆਂ ਜੀ?
ਹਾਂਜੀ ਹਾਂ, ਉਹ ਮਹਾਰਾਜ ਗੁਰੂ ਸਾਹਿਬ ਆਪੇ ਕਰਾ ਰਹੇ ਆ। ਇੱਕ Tiffin Service ਜਾਂਦੀ ਹੈ ਉੱਥੋਂ ਤੋਂ, ਜਿਹੜੇ ਕੋਈ ਬਜ਼ੁਰਗਾਂ ਨੂੰ ਨਹੀਂ ਕੋਈ ਘਰ ਰੱਖਦਾ ਹੈਗਾ ਆਪਣੇ, ਕਈ ਵੇਲੇ ਉੱਥੇ ਕੋਈ ਨਿਆਣੇ ਘਰੋਂ ਕੱਢ ਦਿੰਦੇ ਆ ਜਾਂ ਰੱਖ ਲਓ ਵੀ ਉਹਨਾਂ ਕੋਲ ਥੋੜ੍ਹੀ ਜਗ੍ਹਾ ਤਾਂ ਹੁੰਦੀ ਆ ਰਹਿਣ ਲਈ, ਰੋਟੀ ਪਾਣੀ ਦਾ ਔਖਾ ਹੁੰਦਾ।
ਜੀ ਹਾਂਜੀ।
ਉੱਥੋਂ ਟਿਫਨ ਪੈਕ ਕਰਕੇ ਉਹਨਾਂ ਨੂੰ ਪਹੁੰਚਾ ਦਈਦਾ, ਤਾਂ ਜਿੱਦਾਂ ਇੱਕ ਟਿਫਨ ਲੈ ਆਉਂਦੇ ਆ ਤਾਂ ਇੱਕ ਉੱਥੇ ਛੱਡ ਆਉਂਦੇ ਪਰਿਵਾਰ ਲਈ, ਅਤੇ ਉੱਥੇ ਭੇਜਦੇ ਤਕਰੀਬਨ ਦੋਹਾਂ। ਜਿਹੜਾ ਖੈੜ ਅਸ਼ਰ ਵਾਲੇ ਆ, ਉੱਥੇ ਤਾਂ ਆਸ਼ਰਮ ਵੀ ਨਾਲ ਬਣਾਇਆ ਅਤੇ ਨਾਲ Tiffin Service ਹੈ। ਜਿਹੜਾ ਨਵੇਂ ਸ਼ਹਿਰ ਬਣਾਈ ਉਹ ਉੱਥੇ ਕੀ ਟਿਫਨ, ਇਕੱਲਾ Tiffin Service ਦਾ ਜਾਂਦਾ ਚੱਲਦਾ।
ਬਾਈ ਜੀ ਟੈਂਪੂ ਕਿੱਥੋਂ ਲਿਆਂਦਾ ਜੀ ਇਹ ਤੁਸੀਂ?
ਇਹ ਭਾਜੀ ਨਕੋਦਰ ਤੋਂ ਆ, ਸਾਡੇ ਮਾਸੀ ਜੀ ਦਾ ਬੇਟਾ, ਉਹਨਾਂ ਦਾ S T car off roader ਆ, ਉਹਨੇ ਉੱਥੋਂ ਤਿਆਰ ਕਰਕੇ ਸਾਰਾ ਕੁਝ ਭੇਜਿਆ ਸੀ।
ਅੱਛਾ ਜੀ,
ਟਰੈਕਟਰ ਲਿਆਂਦਾ ਸੀਗਾ ਤਾਂ ਟੈਂਪੂ ਲਿਆਂਦਾ ਸੀਗਾ ਤਾਂ ਹੋਰ ਸਮਾਨ ਸੀਗਾ ਥੋੜ੍ਹਾ।
ਅੱਛਾ ਜੀ, ਜਲੰਧਰ ਟੂ Canada.
ਹਾਂਜੀ ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਮੈਂ ਤੁਹਾਨੂੰ ਇੱਕ ਨਜ਼ਾਰਾ ਦਿਖਾਉਣਾ। ਆ ਖੜਾ ਜੀ ਇੱਧਰ ਟੈਂਪੂ ਆਪਣਾ, ਭੜੁੱਕਾ ਕਹਿੰਦੇ ਜਿਹਨੂੰ, ਤੇ ਇੱਧਰ ਇੱਕ ਦੇਸੀ ਰਸੋਈ। ਸੋ ਆ ਇੱਧਰ ਰਸੋਈ ਆ ਜੀ, ਦੇਖੋ ਚੁੱਲ੍ਹਾ ਬਲਦਾ। ਤੇ ਇਹ ਚੀਜ਼ਾਂ ਦੇਖ ਕੇ ਉਹ ਟੈਂਪੂ ਖੜਾ ਜੀ ਤੇ ਇੱਧਰ ਰਸੋਈ ਹੈ, ਤੇ ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਪੰਜਾਬ ਦੇ ਕਿਸੇ ਥਾਂ 'ਤੇ ਬੈਠੇ ਹਾਂ। ਬਾਈ ਇਹ ਅਜਿਹਾ ਨਹੀਂ ਆ, ਇਹ ਆ ਜੀ Canada ਦਾ Calgary. ਸੋ ਇਹ ਸਾਡੇ ਪੰਜਾਬੀ ਜਿੱਥੇ ਜਾਂਦੇ ਆ ਤਾਂ ਮਾਹੌਲ ਕਹਿੰਦੇ ਉਹੋ ਜਿਹਾ ਹੀ ਸਿਰਜ ਦਿੰਦੇ ਆ, ਜਿਵੇਂ ਦੇ ਅਸੀਂ ਰਹਿਣ ਸਹਿਣ ਆ ਸਾਡਾ। ਸੋ ਬਾਈ ਗੁਰਜਿੰਦਰ ਭਾਜੀ ਨੇ ਇਹਨਾਂ ਦਾ ਇੱਥੇ ਅੰਪਾਇਰ ਬੈਂਕਟ ਹਾਲ ਹੈ, ਇੱਕ ਫਾਰਮ ਹੈ ਇੱਥੇ ਪੰਜਾਬੀਆਂ ਦੇ ਜਾਂ ਫਿਰ ਹੋਰ ਜਿਹੜੇ ਗੋਰੇ ਵੀ ਆ ਉਹਨਾਂ ਦੇ ਵਿਆਹ ਜਿਹੜੇ ਆ ਇੱਥੇ ਹੁੰਦੇ ਨੇ। ਸੋ ਆਪਣੇ ਪੰਜਾਬੀਆਂ ਨੇ, ਉਹ bhagwant mann ਸਾਹਿਬ ਕਹਿੰਦੇ ਸੀ ਵੀ ਗੋਰੇ ਵੀ ਨੌਕਰੀ ਕਰਨ ਆਉਣਗੇ ਪੰਜਾਬ 'ਚ, ਉਹ ਤਾਂ ਪਤਾ ਨਹੀਂ, ਪਰ ਵਾਹਿਗੁਰੂ ਨੇ ਇੰਨੀਆਂ ਤਰੱਕੀਆਂ ਬਖਸ਼ੀਆਂ ਹੋਈਆਂ ਬਹੁਤ ਸਾਰੀਆਂ ਰੂਹਾਂ ਨੂੰ, ਪੰਜਾਬੀ ਭਰਾਵਾਂ ਨੂੰ, ਵੀ ਪੰਜਾਬ 'ਚ ਗੋਰਿਆਂ ਦਾ ਤਾਂ ਪਤਾ ਨਹੀਂ, ਉਹਨਾਂ ਕੋਲ ਗੋਰੇ ਜ਼ਰੂਰ ਕੰਮ ਕਰਦੇ ਆ। ਤੇ ਇਸੇ ਤਰ੍ਹਾਂ ਗੱਲਬਾਤ ਆਪਾਂ ਇੱਧਰ ਹੁਣ ਇਹ ਪੂਰੀਆਂ ਕੱਢਣ ਲੱਗੇ ਜੀ ਸਰਦਾਰ ਭੁਪਿੰਦਰ ਸਿੰਘ ਭੁਪਿੰਦਰ ਸਿੰਘ ਢੇਸੀ ਸਾਹਿਬ, ਬਾਈ ਜਿੰਦਰ ਮਾਲ ਦੇ ਪਿਤਾ ਜੀ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ। ਆਹ ਲਾ ਲਓ ਜੀ।
ਮਿਹਰਬਾਨੀ ਜਨਾਬ, ਬਹੁਤ ਵਧੀਆ, thank you ਜੀ।
ਹੋਰ ਠੀਕ ਹੋ ਜੀ?
ਪੂਰਾ ਜੀ, ਮਹਾਰਾਜ ਦੀ ਕਿਰਪਾ।
ਤੇ ਮਾਹੌਲ ਤੁਸੀਂ ਬਹੁਤ ਵਧੀਆ ਬਣਾਇਆ ਹੋਇਆ ਜੀ ਇੱਥੇ, ਰਸੋਈ ਦੇਸੀ।
ਇਹ ਗੁਰੂ ਦੀ ਕਿਰਪਾ ਜੀ, ਇਹ ਸਾਡੇ Gurjinder SIngh ਜਦੋਂ ਦੇ ਸਾਡੇ
ਹਾਂਜੀ
ਇਹਨਾਂ ਦੀ ਬੜੀ ਮਹਾਰਾਜ ਦੀ ਬਰਕਤ ਹੈ, ਇਹਨਾਂ ਤੇ ਬੜੀ ਕਿਰਪਾ।
ਹਾਂ ਹਾਂਜੀ।
ਫੜ ਲੈਂਦੇ ਹਾਂ।
ਤੇ ਤੁਹਾਨੂੰ ਕਿੰਨਾ ਸਮਾਂ ਇੱਥੇ ਜਿਹੜਾ ਹੋ ਗਿਆ ਜੀ ਰਹਿੰਦਿਆਂ ਨੂੰ Calgary ਦੇ ਵਿੱਚ?
ਮੈਨੂੰ ਹੋ ਗਿਆ ਜੀ ਤਰਤਾਲੀ ਸਾਲ।
ਤਰਤਾਲੀ ਸਾਲ।
ਹਾਂਜੀ, ਮੈਂ ਏਟੀ ਵਨ 'ਚ ਆਇਆ ਸੀਗਾ ਜੀ, Calgary ਆਏ ਸੀਗੇ ਜੀ।
ਤੇ ਜਿੰਦਰ ਮਾਲ ਬਾਈ ਬਾਰੇ ਆਪਾਂ ਗੱਲਬਾਤ ਪਹਿਲਾਂ ਵੀ ਕੀਤੀ ਸੀ, ਨਵੇਂ ਵੀਰ ਜੁੜੇ ਹੋਣੇ ਆ ਤਾਂ ਉਹਨਾਂ ਉਹ ਜ਼ਰੂਰ ਸਰਚ ਮਾਰ ਕੇ ਦੇਖਿਓ, ਤੁਹਾਨੂੰ ਅਸੀਂ ਵੀ ਵੀਡੀਓ ਦੇ ਵਿੱਚ ਦਿਖਾ ਦਾਂਗੇ ਬਾਈ ਦੀਆਂ ਰੈਸਲਿੰਗ ਕਰਦੇ ਦੀਆਂ ਵੀਡੀਓ। ਤਾਂ ਇਹ ਪਹਿਲੇ ਸੁਪਨਾ ਸੀਗਾ ਜੀ ਉਹਦਾ ਵੀ ਆਪਾਂ ਭਾਈ
ਹੁਣ ਨਿੱਕਾ ਹੁੰਦਾ, ਹਾਂਜੀ, ਨਿੱਕਾ ਹੁੰਦਾ ਉਹ ਇਸ ਭਲਵਾਨ ਜਾਣਾ ਚਾਹੁੰਦਾ ਸੀ ਨਿੱਕੇ ਹੁੰਦਾ ਜੀ।
ਭਲਵਾਨੀ 'ਚ ਜਾਣਾ ਚਾਹੁੰਦਾ ਸੀ। ਹੂੰ
ਜੀ
ਤੇ ਫਿਰ ਤੁਸੀਂ ਵੀ ਨਾ ਨਹੀਂ ਕੀਤੀ ਬਈ ਭਾਈ ਠੀਕ ਹੈ।
ਪਹਿਲਾਂ ਪਹਿਲ ਕੀਤੀ ਸੀ ਕਿਉਂਕਿ ਇਹ ਖਤਰਨਾਕ ਗੇਮ ਆ, ਈਜ਼ੀ ਨਹੀਂ ਹੈਗੀ, ਪਰ ਉਹਦਾ ਪੈਸ਼ਨ ਸੀ, ਉਹਦਾ ਸ਼ੌਕ ਸੀਗਾ ਜੀ ਉਹਦੀ।
ਹੂੰ
ਬਾਕੀ ਮਹਾਰਾਜ ਦੀ ਕਿਰਪਾ।
ਰਿਸਕੀ ਗੇਮ ਆ ਨਾ ਜੀ।
ਰਿਸਕ ਹੀ ਹੈ, ਰਿਸਕ ਤਾਂ ਸਾਰੀ ਜਗ੍ਹਾ, ਫਿਰ ਉਹਨੂੰ
ਹੂੰ
ਉਹਨੂੰ ਮੈਂ ਪੁੱਛਦਾ ਹੁੰਦਾ ਸੀ ਵੀ ਰਿਸਕ ਬੜਾ, ਉਹ ਕਹਿੰਦਾ ਸੀ ਰਿਸਕ ਤਾਂ ਕਾਰ ਡਰਾਈਵਿੰਗ ਦੇ ਵਿੱਚ ਵੀ ਐਕਸੀਡੈਂਟ ਹੁੰਦੇ ਆ, ਮਰਦੇ ਆ ਲੋਕੀ, ਮੋਟਰਸਾਈਕਲਾਂ 'ਤੇ ਜਾਂਦੇ ਆ, ਪਰ ਚੱਲਦੀ ਆ ਦੁਨੀਆ, ਠੀਕ ਆ।
ਹੂੰ ਵੈਸੇ ਆਪਾਂ ਕਹਿੰਦੇ ਹਾਂ ਜੀ ਵੀ ਭਾਈ ਪੰਜਾਬ ਪੰਜਾਬ ਆ, ਤੁਸੀਂ ਤਾਂ ਇੱਥੇ ਮਾਹੌਲ ਆ ਦੇਖੋ ਜੀ, ਅੱਗ ਬਲਦੀ, ਚੁੱਲ੍ਹੇ ਲਾਏ ਹੋਏ ਆ, ਤੇ ਇਹਨੂੰ ਵੀ ਤੁਸੀਂ ਪੰਜਾਬ ਹੀ ਬਣਾ ਲਿਆ ਜੀ। ਪਰ ਫਰਕ ਜ਼ਰੂਰ ਦੱਸਿਓ ਜੀ ਵੀ ਇਹ ਇਹ Canada ਬੇਸ਼ੱਕ ਅਸੀਂ ਜਿੰਨਾ ਮਰਜ਼ੀ ਇਸ ਧਰਤੀ ਨੂੰ ਆਪਣੇ ਰੰਗ 'ਚ ਰੰਗਣ ਦੀ ਕੋਸ਼ਿਸ਼ ਕੀਤੀ ਆ, ਕਾਮਯਾਬ ਵੀ ਕਿਤੇ ਚਲੋ ਆਪਾਂ ਲੱਗਦਾ ਵੀ ਹੋਏ ਆ, ਪਰ ਫਰਕ ਕੀ ਹੈ ਜੀ?
ਇਹ ਹਾਂਜੀ ਹਾਂਜੀ ਫਰਕ ਪਹਿਲਾਂ ਨਾਲੋਂ ਤਾਂ ਬਹੁਤ ਹੁਣ ਬੈਟਰ ਹੋ ਗਿਆ, ਸਾਡੀ ਪੰਜਾਬੀ ਕਮਿਊਨਿਟੀ ਬਹੁਤ ਹੋ ਗਈ ਆ ਜੀ, ਹਰ ਤਰ੍ਹਾਂ ਨਾਲ ਬੰਦੇ ਸਾਡੇ ਕਾਮਯਾਬ ਆ।
ਹੂੰ ਜੀ।
ਮਹਿਸੂਸ ਨਹੀਂ ਕਦੀ ਹੁੰਦਾ ਵੀ ਹੁਣ ਅਸੀਂ ਪੰਜਾਬ 'ਚ ਬੈਠੇ ਜਾਂ Canada ਬੈਠੇ ਹਾਂ, ਇਹ ਸਾਨੂੰ ਪੰਜਾਬ ਹੀ ਆ ਇਹ ਸਾਡਾ।
ਕੋਈ ਤਾਂ ਆਪਣਾਪਣ ਹੋਊਗਾ ਜਿਹੜਾ ਵੀ ਇੱਥੇ ਆਪਾਂ ਚਾਹੇ ਆਹ ਚੁੱਲ੍ਹੇ ਬਣਾ ਲਈਏ ਚਾਹੇ ਉਹ, ਪਰ ਆਪਣਾਪਣ ਜਿਹੜਾ ਪੰਜਾਬ 'ਚ ਜਾ ਕੇ ਆਉਂਦਾ, ਕੋਈ ਤਾਂ ਅਜਿਹੀ ਚੀਜ਼ ਹੋਊਗੀ ਜੀ ਵੀ ਉਹ ਕਮੀ ਰਹਿਣੀ ਓ ਆ ਹਮੇਸ਼ਾ। ਆ ਫੇਰ ਵੀ ਆਪਣੇ
ਦੇਖੋ ਫਿਰ ਵੀ ਉਹ ਸਾਡਾ ਪੰਜਾਬ ਆ, ਉੱਥੇ ਸਾਡੇ ਜੰਮੇ ਪਲੇ ਆ, ਸਾਡੇ ਰਿਸ਼ਤੇਦਾਰ ਆ ਬਹੁਤੇ ਹਜੇ ਵੀ ਉੱਥੇ ਹੈਗੇ ਆ, ਫਿਰ ਵੀ ਸਾਡੇ ਗੁਰਦੁਆਰੇ ਉੱਥੇ ਆ, ਸਾਡੇ ਉਹ ਯਾਦਾਂ ਉੱਥੇ ਆ, ਪੜ੍ਹਾਈਆਂ ਅਸੀਂ ਉੱਥੇ ਕੀਤੀਆਂ, ਕਾਲਜ ਉੱਥੇ ਗਏ, ਸਕੂਲੇ ਉੱਥੇ ਗਏ।
ਜਿੱਥੇ ਆਪਾਂ ਜੰਮੇ ਆ ਜੀ, ਗੁਰੂ ਘਰ। ਹਾਂ ਭਾਜੀ, ਗੁਰੂ ਘਰ ਦੀ ਤੁਸੀਂ ਗੱਲ ਕੀਤੀ ਹੈ, ਜਿਵੇਂ ਗੁਰੂ ਘਰ ਇੱਥੇ ਆਪਾਂ ਮੱਥਾ ਟੇਕੀਏ ਤੇ ਆਪਣੇ ਇਤਿਹਾਸਕ ਸਥਾਨਾਂ 'ਤੇ ਜਾ ਕੇ ਉਹ ਫਿਰ ਫਰਕ ਸਕੂਨ ਦੇ ਵਿੱਚ ਜੀ ਉਹ ਹੁੰਦਾ।
ਹਾਂਜੀ ਹੁੰਦਾ ਜੀ, ਹੁੰਦਾ, ਬਿਲਕੁਲ ਹੁੰਦਾ। ਜਿਹੜੇ ਧਾਰਮਿਕ ਸਥਾਨ ਆ ਸਾਡੇ ਉੱਥੇ ਅਕੀਦਾ ਜ਼ਿਆਦਾ ਜ਼ਿਆਦਾ ਸ਼ਰਧਾ ਹੁੰਦੀ ਆ।
ਹਾਂਜੀ
ਠੀਕ ਹੈ, ਇੱਥੇ ਵੀ ਬਹੁਤ ਵਧੀਆ ਆ, ਪਰ ਉਹ ਜਿਹੜੇ ਉੱਥੇ ਦਰਬਾਰ ਸਾਹਿਬ ਜਾਈਦਾ ਜਾਂ ਹੋਰ ਤਖਤ ਸ੍ਰੀ ਅਨੰਦਪੁਰ ਸਾਹਿਬ ਜਾਈਦਾ, ਉਹ ਉਹ ਆਪਣੀ ਚੀਜ਼ ਹੋਰ ਚੀਜ਼ ਹੈ ਜੀ।
ਹਾਂ ਬਿਲਕੁਲ। ਸੋ ਇੱਧਰ ਭਾਜੀ ਵੀ ਨਾਲ ਨਾਲ ਆਪਾਂ ਗੱਲਬਾਤ ਜ਼ਰੂਰ ਕਰਦੇ ਹਾਂ। ਪੂਰੀਆਂ ਜਿਹੜੇ ਆ ਕੱਢਣ ਲੱਗੇ ਆ ਕੜਾਹੀ 'ਚ ਦੇ ਵਿੱਚ। ਭਾਜੀ ਆਹ ਤੇਲ ਰਿਫਾਈਂਡ ਪਾਇਆ ਹੋਇਆ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਨਾਮ ਦੱਸੋ ਜੀ ਪਹਿਲਾਂ।
ਮੇਰਾ ਨਾਮ ਬਿੱਟੂ ਜੀ,
ਬਿੱਟੂ, ਕਿੱਥੋਂ ਤੁਸੀਂ ਰਹਿਣ ਵਾਲੇ?
ਮਖਸੂਸਪੁਰ ਜੀ।
ਦੇਬੀ ਮਖਸੂਸਪੁਰੀ ਦਾ ਪਿੰਡ ਆ ਜੀ।
ਮਖਸੂਸਪੁਰ, ਦੇਬੀ ਮਖਸੂਸਪੁਰੀ ਦੇ ਪਿੰਡ ਤੋਂ। ਫਿਰ ਲਿਖਦੇ ਵੀ ਆ ਤੁਸੀਂ, ਗਾਉਣ ਦਾ ਵੀ ਸ਼ੌਂਕ ਹੋਣਾ ਤੁਹਾਨੂੰ?
ਹਾਂ
ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਦੇ
ਅੱਛਾ ਜੀ,
ਬਸ ਸਾਡਾ ਤਾਂ ਗਾਉਣ ਵਜਾਉਣਾ ਆਹੀ ਆ ਜੀ।
ਅੱਛਾ।
ਹਾਂਜੀ।
ਕਿੰਨੀ ਦੇਰ ਤੋਂ ਜੀ ਤੁਸੀਂ ਇਹ ਕੰਮ ਕਰਦੇ ਹੋ ਜੀ?
ਮੈਨੂੰ ਹੋ ਗਿਆ ਜੀ ਅਠਾਈ ਸਾਲ।
ਅਠਾਈ ਸਾਲਾਂ ਤੋਂ ਜੀ।
ਹਾਂਜੀ।
ਬੱਲੇ ਬੱਲੇ, ਤੁਸੀਂ Canada ਦੇ ਵਿੱਚ ਅਠਾਈ ਸਾਲ ਤੋਂ ਆ?
ਨਹੀਂ ਜੀ, ਨਹੀਂ ਨਹੀਂ, Canada ਵਿੱਚ ਤਾਂ ਪਹਿਲਾਂ ਇੰਡੀਆ ਜੀ।
ਪਹਿਲਾਂ ਕਿੱਥੇ ਸੀਗੇ ਜੀ? ਇੰਡੀਆ। ਕਦੋਂ ਇੱਥੇ ਕਦੋਂ ਆਏ ਜੀ?
ਬਸ ਇੱਥੇ ਥੋੜ੍ਹਾ ਟਾਈਮ ਹੀ ਹੋਇਆ ਜੀ।
ਸਾਲ ਹੋ ਗਿਆ ਜੀ।
ਨਹੀਂ, ਥੋੜ੍ਹਾ ਹੀ ਹੋਇਆ ਜੀ।
ਕਿਹਨੇ ਬੁਲਾਇਆ ਜੀ ਤੁਹਾਨੂੰ ਫਿਰ?
ਮੈਨੂੰ ਗੁਰਜਿੰਦਰ ਭਾਜੀ।
ਗੁਰਜਿੰਦਰ ਭਾਜੀ। ਬਾਈ ਇੱਕ ਬੰਦਾ ਜੀ ਮੈਂ ਤੁਹਾਨੂੰ ਮਿਲਾਉਣਾ, ਭਾਜੀ ਇੱਥੋਂ ਉੱਠ ਗਏ ਆ। ਉਹ ਰੂਹ ਹੈ ਰੱਬੀ ਰੂਹ, ਜਿਹਨੇ ਪਤਾ ਨਹੀਂ ਕਿੰਨੇ ਕੁ ਬੰਦਿਆਂ ਨੂੰ ਇੱਥੇ ਰੋਟੀ ਤੇ ਲਾਇਆ ਹੋਇਆ ਤੇ ਕਿ ਨਹੀਂ ਭਾਜੀ?
ਬਿਲਕੁਲ ਭਾਜੀ,
ਗੁਰਜਿੰਦਰ ਭਾਜੀ ਦੇ ਸੁਭਾਅ ਬਾਰੇ ਦੱਸੋ ਥੋੜ੍ਹਾ ਜਿਹਾ।
ਬਹੁਤ ਗੁੱਡ ਆ।
ਐਨ ਆਪਣੇ ਵਾਂਗੂ ਰਹਿੰਦੇ ਜੀ?
ਮੈਂ ਕਿਹਾ ਜੀ ਆਪਣੇ ਨਾਲੋਂ ਵੀ ਜ਼ਿਆਦਾ ਵਧੀਆ ਆ, ਜ਼ਿਆਦਾ।
ਆ ਦੇਖੋ ਜੀ, ਹੁਣ ਇੱਥੇ ਮੈਂ ਆਇਆ ਹੋਇਆ ਸੀਗਾ, ਚਲੋ ਭਾਜੀ ਉਹਨਾਂ ਨੇ ਹੋਰ ਬੰਦਿਆਂ ਨੂੰ ਵੀ ਫੋਨ ਕਰਤਾ ਹੈ ਭਾਜੀ ਵੀ ਭਾਈ ਆ ਜਾਓ, ਪੂਰੀਆਂ ਛੋਲੇ ਬਣਨ ਲੱਗੇ ਆ। ਉਹ ਉਹ ਵੀਹ ਪੱਚੀ ਹੋਰ ਆ ਰਹੇ ਜੀ।
ਹੋਰ ਆ ਰਹੇ ਵੀਹ ਪੱਚੀ ਬੰਦੇ ਆ ਰਹੇ ਜੀ। ਹਾਂ
ਹਾਂ, ਤੇ ਇਹ ਤੁਸੀਂ ਕ- ਕਿੰਨੀ ਦੇਰ ਤੋਂ, ਤੁਹਾਡੇ ਰਿਸ਼ਤੇਦਾਰੀ ਵੀ ਪੈਂਦੀ ਹੈ ਜੀ?
ਹਾਂਜੀ ਹਾਂਜੀ, ਮੇਰੇ ਮੇਰੀ ਵਾਈਫ ਦੀ ਕਜ਼ਨ ਆ ਜੀ। ਮੈਂ ਇਹਨਾਂ ਨੂੰ ਬਹੁਤ ਨਿੱਕੇ ਹੁੰਦਿਆਂ ਤੋਂ ਇਹਨੂੰ ਜਾਣਦਾ ਜੀ।
ਹੂੰ
ਜਾਂ ਬੜਾ ਨੇਕ ਸੁਭਾਅ ਦਾ ਮੁੰਡਾ, ਬਹੁਤ ਵਧੀਆ, ਬਹੁਤ ਵਧੀਆ। ਛੋਟੇ ਹੁੰਦਿਆਂ ਤੋਂ ਰੱਬ ਨੇ ਇਹਨੂੰ ਚੰਗੀ ਰੂਹ ਸੁਭਾਅ ਦਿੱਤਾ ਜੀ।
ਹਾਂ ਬਿਲਕੁਲ। ਸੋ ਇੱਕ ਨੇਕ ਰੂਹ ਹੈ ਗੁਰਜਿੰਦਰ ਭਾਜੀ, ਕਿਉਂਕਿ ਸੱਚ ਤੇ ਖੜਨ ਵਾਲਾ ਬੰਦਾ ਉਹ ਸਾਡੀ ਵੀ ਉੱਥੇ ਹੀ ਬਣਦੀ ਹੈ ਜਿਹੜੇ ਬੰਦੇ ਸੱਚ ਨਾਲ ਖੜਦੇ ਆ।
ਰੱਬ ਦਾ ਨਾਮ ਲੈਂਦਾ ਜੀ, ਸੱਚ ਤੇ ਖੜਦਾ ਵਾਲਾ ਬੰਦਾ, ਹਰ ਬੰਦੇ ਦੀ ਮਦਦ ਕਰਦਾ।
ਬਹੁਤ ਸਾਰੇ ਬੰਦੇ ਸਤਿਕਾਰ ਕਰਦੇ ਆ, ਧੰਨਵਾਦ ਕਰਦੇ ਆ ਅਸੀਂ ਸਾਰਿਆਂ ਦਾ, ਪਰ ਬਹੁਤ ਘੱਟ ਰੂਹਾਂ ਹੁੰਦੀਆਂ ਜਿਹੜੀਆਂ ਕੌਮ ਦੇ ਲਈ ਜਾਂ ਕਿਸੇ ਦੂਜਿਆਂ ਦੇ ਲਈ ਦਰਦ ਰੱਖਦੀਆਂ ਨੇ। ਉਹਨਾਂ ਰੂਹਾਂ ਚੋਂ ਇੱਕ ਰੂਹ ਹੈ Gurjinder SIngh ਬਾਈ ਜੀ, ਜਿਹੜੇ ਖੈੜ Acharwal ਦੇ ਵਿੱਚ Guru Ki Rasoi ਵੀ ਚਲਾਉਂਦੇ ਆ, ਨਵੇਂ ਸ਼ਹਿਰ ਵੀ ਚਲਾਉਂਦੇ ਆ, ਅਤੇ ਉਹ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ।
ਨਵੇਂ ਸ਼ਹਿਰ
ਇੱਕ ਵਾਰ ਦਿਖਾਈ ਵੀ ਸੀਗੀ। ਅਤੇ ਘਰ ਘਰ ਜਿੱਥੇ ਬੇਸਹਾਰਾ, ਲਾਚਾਰ ਅਤੇ ਗਰੀਬ ਲੋਕਾਂ ਦੇ ਲਈ ਜਿਹੜੇ ਕੁਝ ਪਕਾ ਖਾ ਨਹੀਂ ਸਕਦੇ, ਪੱਕੀ ਪਕਾਈ ਰੋਟੀ ਉਹਨਾਂ ਦੇ ਘਰ ਤੱਕ ਭੇ ਭੇਜ ਦਿੰਦੇ ਆ ਬਾਏ।
ਬਾਈ ਸੌ ਪਰਿਵਾਰਾਂ ਨੂੰ ਜਾਂਦੀ ਜੀ, ਬਾਈ ਸੌ ਪਰਿਵਾਰਾਂ ਨੂੰ ਰੋਜ਼ ਟਿਫਨ ਜਾਂਦਾ ਜੀ।
ਹਾਂਜੀ, ਅੱਛਾ ਜੀ,
ਹਾਂਜੀ, ਖੈੜ Acharwal ਤੋਂ, ਨਵੇਂ ਸ਼ਹਿਰ ਤੋਂ, ਅਤੇ ਬਾਕੀ ਜਿਹੜੇ ਉੱਥੇ
ਹਾਂ।
ਹੁਸ਼ਿਆਰਪੁਰ, ਕਪੂਰਥਲਾ।
ਬੜੀ ਹੁਸ਼ਿਆਰਪੁਰ, ਕਪੂਰਥਲੇ ਵੀ ਜਾਂਦੇ ਆ। ਹਾਂ, ਅਤੇ
ਅਤੇ ਆਹ ਦੇਖੋ ਜੀ ਕਬੀਰ ਆਪਣਾ, ਆਹ ਵੀ ਗੁਰਜਿੰਦਰ ਭਾਈ ਨੇ ਬੁਲਾਇਆ ਹੋਇਆ ਤੁਹਾਨੂੰ ਜੀ। ਅਤੇ ਕਹਿੰਦੇ ਜੀ ਤੁਸੀਂ ਮਹਾਰਾਜ ਆਉਣ ਆਉਂਦੇ ਨਹੀਂ ਸੀਗੇ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਉਹ ਮੈਂ ਇਸ ਕਰਕੇ ਨਹੀਂ ਆਉਂਦਾ ਸੀਗਾ ਕਿਉਂਕਿ ਜੀ ਕੁਛ ਪੁਰਾਣੇ ਦੋ ਤਿੰਨ ਚਾਰ ਸਾਲ ਪਹਿਲਾਂ ਵੀਜ਼ਾ ਰਿਜੈਕਟ ਹੋ ਗਿਆ ਸੀਗਾ ਜੀ।
ਅੱਛਾ
ਬਾ ਉਸੇ ਡਰ ਚੱਕਰ 'ਚ ਕਿ ਬਈ ਦੁਬਾਰਾ ਨਾ ਹੋ ਜਾਏ, ਤਾਂ ਕਰਕੇ ਨਹੀਂ ਆਉਂਦਾ ਸੀ।
ਅੱਛਾ,
ਫਿਰ ਕੋਈ ਸੀਗਾ ਆਪਣੇ ਰਿਸ਼ਤੇਦਾਰ ਸੀ, ਉਹਨਾਂ ਨੇ ਕੋਈ ਬਹੁਤ ਵਧੀਆ ਮੈਨੂੰ ਉਦਾਹਰਨ ਦਿੱਤੀ, ਤਾਂ ਕਰਕੇ ਜੀ ਕਹਿੰਦੇ ਵੀ ਜੇ ਤੂੰ ਮੋਟਰਸਾਈਕਲ ਤੋਂ ਡਿੱਗ ਜਾਏਗਾ, ਦੁਬਾਰਾ ਚਲਾਏਗਾ ਕਿ ਨਹੀਂ ਚਲਾਏਗਾ? ਮੈਂ ਕਿਹਾ ਜੀ ਚਲਾਊਂਗਾ।
ਹੂੰ।
ਕਹਿੰਦੇ ਫਿਰ ਚੱਲ ਸ਼ੁਰੂ ਕਰ, ਜੇ ਤੈਨੂੰ ਤੈਨੂੰ ਆਪ ਕਿਸਮਤ ਤੇਰੇ ਦਰ 'ਤੇ ਖੜ੍ਹੀ ਆ।
ਹਾਂ,
ਇਹ ਤੁਹਾਨੂੰ ਵੀ ਗੁਰਜਿੰਦਰ ਭਾਈ ਨੇ ਬੁਲਾਇਆ ਇੱਥੇ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹੀ ਆ ਭਾ ਗੁਰਜਿੰਦਰ ਭਾਜੀ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਇੰਨਾ ਸੌਖਾ ਕਰ ਦਿੱਤਾ ਜੀ ਇੱਥੇ। ਮੇਰੇ ਜੋ ਮੈਂ ਕੰਮ ਕਰਦਾ ਸੀ ਉਹ ਇੱਥੇ, ਉਹੀ ਕੰਮ ਇੱਥੇ ਕਰਦਾ, ਉਹੀ ਜ਼ਿੰਦਗੀ ਨੂੰ ਮੇਰਾ ਸੌਖਾ ਕਰ ਦਿੱਤਾ।
ਹੂੰ। ਬਾਈ ਐਲ ਐਮ I ਦੇ ਪੈਸੇ ਲਗਭਗ ਪੱਚੀ ਤੀਹ ਲੱਖ ਰੁਪਇਆ ਏਜੰਟ ਲੈ ਲੈਂਦੇ ਆ ਜਾਂ ਫਿਰ ਇੱਥੇ ਕੰਪਨੀ ਵਾਲੇ ਵੀ, ਤੇ ਤੁਸੀਂ ਸੱਚ ਦੱਸਿਓ ਗੁਰਜਿੰਦਰ ਸਿੰਘ ਨੇ ਤੁਹਾਤੋਂ ਐਲ ਐਮ I ਦੇ ਕਿੰਨੇ ਪੈਸੇ ਲਏ?
ਹਾਂਜੀ। ਮੈਂ ਬਿਲਕੁਲ ਜੀ ਸੱਚ ਦੱਸਣ ਦੀ ਸੱਚ ਦੱਸਦਾ, ਗੁਰਜਿੰਦਰ ਭਾਜੀ ਨੇ ਮੇਰੇ ਕੋਲ ਇੱਕ ਰੁਪਈਆ ਵੀ, ਜਿਹਨੂੰ ਕਹਿੰਦੇ ਨਾ ਵੀ ਜਿੱਦਾਂ ਕਹਿੰਦੇ ਕਿ ਕੋਈ ਸਟੋਰੀ ਦਿੰਦਾ ਪਿਕਚਰ ਲਈ ਤਾਂ ਉਹ ਇੱਕ ਰੁਪਈਆ ਲੈਂਦਾ ਜਾਂ ਦ ਦਸ ਰੁਪਈਏ ਲੈਂਦਾ, ਗੁਰਜਿੰਦਰ ਭਾਜੀ ਨੇ ਮੇਰੇ ਕੋਲ ਇੱਕ ਰੁਪਈਆ ਵੀ ਨਹੀਂ ਲਿਆ।
ਈਵਨ ਵਕੀਲ ਦਾ ਖਰਚਾ ਵੀ ਆਪਣਾ ਕੋਲੋਂ ਲਾਉਂਦਾ,
ਉਹ ਵੀ ਸਾਰਾ ਉਹਨਾਂ ਨੇ ਆਪ ਕੀਤਾ ਜੀ।
ਵਕੀਲ ਦਾ ਖਰਚਾ ਵੀ?
ਬਿਲਕੁਲ ਜੀ, ਉਹ ਵੀ ਸਾਰਾ ਉਹਨਾਂ ਨੇ।
ਜਿੰਨੇ ਵੀ ਬੰਦੇ ਇੱਥੇ ਆਏ ਐਲ ਐਮ ਆਈ ਫ੍ਰੀ?
ਨਹੀਂ ਜੀ, ਸਾਰਾ ਕੁਛ, ਸਭ ਕੁਛ, ਸਭ ਕੁਛ।
ਸਾਰਾ ਕੁਛ ਏ ਟੂ ਜ਼ੈਡ।
ਤੁਹਾਡੇ ਤੋਂ ਬਾਈ ਪੈਸੇ ਲਏ ਕੋਈ?
ਮੈਂ ਕਿਹਾ ਜੀ ਇੱਕ ਰੁਪਈਆ ਵੀ ਨਹੀਂ ਭਾਜੀ।
ਅੱਛਾ
ਮੈਂ ਬਰੈਂਪਟਨ ਸੀ, ਉੱਥੋਂ ਟਿਕਟ ਦੇ ਵੀ ਪੈਸੇ ਉਹਨੇ ਦਿੱਤੇ ਮੇਰੀ ਸਾਰੀ ਫੈਮਿਲੀ ਦੇ।
ਅੱਛਾ, ਭਾਈ ਸੱਚਿਓ ਰੱਬੀ ਰੂਹ ਹੈ ਜੀ ਇਹ ਬੰਦਾ ਹੈ ਜੀ।
ਹਾਂਜੀ, ਸੱਚਾਈ ਆ ਭਾਜੀ ਯਾਰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਮਤਲਬ
ਭਾਜੀ ਯਾਰ ਜਿੰਨੀ ਸਿਫਤ ਕਰ ਲਵਾਂਗੇ ਉਨੀ ਥੋੜ੍ਹੀ ਆ।
ਹੂੰ
ਕੋਈ ਹੈ ਨਹੀਂ ਇਹਨਾਂ ਇਹਨਾਂ ਲਈ ਕੋਈ ਲਫ਼ਜ਼ ਹੈ ਨਹੀਂ ਗੇ।
ਇਸੇ ਕਰਕੇ ਮਹਾਰਾਜ ਦੀ ਬਰਕਤ ਆ ਜੀ।
ਹਾਂ, ਮੇਰੀ ਬਾਈ ਕੋਸ਼ਿਸ਼ ਹੁੰਦੀ ਆ ਵੀ ਆਪਾਂ ਸਿਰਫ ਹੋਈਆਂ ਜਿਹੀਆਂ ਸੰਤ ਰੂਹਾਂ, ਰੱਬੀ ਰੂਹਾਂ ਨੂੰ ਮਿਲੀਏ, ਤੇ ਉਹਨਾਂ ਰੱਬੀ ਰੂਹਾਂ ਚੋਂ ਇੱਕ ਰੂਹ ਹੈ ਯਾਰ।
ਹਾਂਜੀ।
ਮੈਂ ਕਹਿੰਦਾ ਜੀ ਰੱਬੀ ਰੂਹਾਂ ਨਹੀਂ, ਸਿੱਧੇ ਸੱਚੀ ਗੱਲ ਸਹੀ, ਸਾਡੇ ਲਈ ਤਾਂ ਰੱਬ ਹੈ
ਹੂੰ ਵਾਹ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਅਦ ਜੀ ਦੂਜੇ ਸਾਡੇ ਲਈ, ਅਸੀਂ ਜੇ ਕਿਸੇ ਨੂੰ ਮੰਨੀਏ ਨਾ, ਸਾਡੇ ਲਈ ਗੁਰਜਿੰਦਰ ਭਾਜੀ।
ਸਾਰੇ ਸਟਾਫ ਲਈ,
ਸਾਰੇ ਸਟਾਫ ਲਈ, ਇਹ ਨਹੀਂ ਕਿ ਇਕੱਲੇ ਮੇਰੇ ਲਈ, ਸਾਰਾ ਸਟਾਫ ਜਿੰਨਾ ਬੈਠਾ।
ਹੂੰ ਧੀਆਂ ਭੈਣਾਂ ਦਾ ਵੀ ਸਤਿਕਾਰ ਕਰਦੇ।
ਕਦੇ ਕਿਸੇ ਨੂੰ ਕਦੇ ਕਿਸੇ ਨੂੰ ਉੱਚਾ ਨਹੀਂ ਬੋਲਣਾ, ਕਦੇ ਕਿਸੇ ਨੂੰ ਡਾਂਟਣਾ ਨਹੀਂ, ਸਭ ਨੂੰ ਪਿਆਰ ਨਾਲ, ਮੇਰਾ ਵੀਰ ਆਹ ਕਰਦੇ, ਮੇਰੀ ਭੈਣ ਆਹ ਕਰਦੇ, ਮੇਰਾ ਵੀਰ ਆਹ ਕਰਦੇ।
ਹੁਣ ਬਾਈ ਗੱਲ ਕਰੀ ਜਾਂਦੇ ਸੀ ਆਪਾਂ ਭਾਜੀ, ਜਦੋਂ ਗੱਲ ਕਰਦੇ ਸੀ ਤਾਂ ਭਾਜੀ ਨੇ ਇੱਕ ਗੱਲ ਕਹੀ ਵੀ ਮੇਰਾ ਤਾਂ ਦਿਲ ਕਰਦਾ ਯਾਰ ਇੱਥੇ ਧੀਆਂ ਭੈਣਾਂ ਆਉਂਦੀਆਂ ਨੇ, ਉਹ ਚਲੋ ਮੁੰਡੇ ਤਾਂ ਕਿਤੇ ਨਾ ਕਿਤੇ ਐਡਜਸਟ ਕਰ ਲੈਂਦੇ, ਧੀਆਂ ਭੈਣਾਂ ਜਿਹੜੀਆਂ ਇੱਧਰ ਉੱਧਰ ਫਿਰਦੀਆਂ ਉਹਨਾਂ ਲਈ ਆਪਾਂ ਇੱਕ ਬਿਲਡਿੰਗ ਤਿਆਰ ਕਰੀਏ ਰਹਿਣ ਲਈ ਉਹਨਾਂ ਦੇ।
ਜਿਨ੍ਹਾਂ ਦੇ ਰਹਿਣ ਦੇ, ਹਾਂਜੀ, ਜਿਨ੍ਹਾਂ ਦੀ ਰਿਹਾਇਸ਼ ਦੀ ਪ੍ਰੋਬਲਮ ਆਈ ਹੈ Calgary ਦੇ ਵਿੱਚ, ਉਹਨਾਂ ਲਈ ਕੋਈ ਬਿਲਡਿੰਗ ਇੱਥੇ ਤਿਆਰ ਕਰੀਏ।
ਹਾਂਜੀ,
ਪਰ ਕਈ ਗੱਲਾਂ ਲੀਗਲੀ ਉਹ ਪੋਸੀਬਲ ਨਹੀਂ ਹੁੰਦੀਆਂ, ਜਿੱਦਾਂ ਇਹ ਜਿਹੜੀ ਲੈਂਡ ਆ ਇੱਥੇ ਰੈਜ਼ੀਡੈਂਸ਼ੀਅਲ ਸਿਟੀ ਦੀ ਪਰਮਿਸ਼ਨ ਤੋਂ ਬਿਨਾਂ ਬਣਾ ਨਹੀਂ ਸਕਦੇ, ਅਤੇ ਪਹਿਲਾਂ ਪਰਮਿਟ ਲੈਣੇ ਪੈਂਦੇ ਆ, ਫਿਰ ਰੈਜ਼ੀਡੈਂਸ਼ੀਅਲ ਬੜਾ ਕੁਛ ਹੁੰਦਾ ਆ।
ਹਾਂ, ਉਹ ਤੁਸੀਂ ਸਲਾਹ ਦਿੱਤੀ ਫਿਰ ਉਹਨਾਂ ਨੂੰ।
ਪਰ ਇਹਨਾਂ ਦੀ ਸੋਚ ਜਿਹੜੀ ਆ ਉਹ ਇਹ ਆ ਵੀ ਲੋੜਵੰਦਾਂ ਲਈ ਕੁਛ ਇਹੋ ਜਿਹਾ ਬਣਾਇਆ ਜਾਵੇ ਜਿੱਥੇ ਬੱਚੀਆਂ ਸੇਫ ਅਤੇ ਸੁਰੱਖਿਅਤ ਸਾਰਾ ਅਤੇ ਆਪਣਾ ਈਜ਼ੀ ਲਾਈਫ ਰੱਖ ਲੈਣ।
ਹੂੰ ਤੇ ਇੱਕ ਹੋਰ ਹੈ ਜੀ, ਪ- ਗੁਰਜਿੰਦਰ ਭਾਜੀ ਕਹਿੰਦੇ ਵੀ ਮੈਂ ਕੈਮਰੇ ਤੇ ਨਹੀਂ ਆਉਣਾ, ਇਸੇ ਕਰਕੇ ਖਿਸਕ ਗਏ ਉਹ ਇੱਥੋਂ।
ਹਾਂਜੀ।
ਮੈਂ ਕੋਸ਼ਿਸ਼ ਕਰਦਾ ਲੱਭਣ ਦੀ ਉਹਨਾਂ ਨੂੰ। ਤੇ ਤੇ ਆ ਬਾਈ ਜੀ ਉਹਨਾਂ ਦਾ ਹਾਲ ਹੈ। ਕਿਸੇ ਚੰਗੀਆਂ ਰੂਹਾਂ ਦੇ ਨਾਲ ਤੁਹਾਨੂੰ ਮਿਲਾ ਸਕੀਏ ਤਾਂ ਉਹ ਅ, ਹੁੰਦਾ ਵੀ ਹਾਂਜੀ ਆਪਾਂ ਨੂੰ, ਮੈਂ ਕਹਿੰਦਾ ਜ਼ਰੂਰ ਸਾਰੇ ਪੰਜਾਬੀ ਨੂੰ ਚੰਗਾ ਬਣਨਾ ਚਾਹੀਦਾ। ਭਾਜੀ ਤੁਸੀਂ ਕਿੱਧਰ ਨੂੰ ਚੱਲ ਗਏ ਜੀ?
Just give me just one second, I will call you back, okay? Thank you, thank you. ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਲੰਘ ਗਏ ਜੀ ਉੱਥੋਂ ਜੀ?
ਹਾਂਜੀ, ਮੈਂ ਇੱਧਰ ਫੋਨ ਥੋੜ੍ਹਾ ਜਿਹਾ ਆ ਗਿਆ ਸੀਗਾ, ਉਸ ਫੋਨ ਤੇ ਆ ਗਿਆ।
ਨਹੀਂ, ਫੋਨ ਤਾਂ ਨਹੀਂ ਜੀ ਆਇਆ ਜੀ ਉਦੋਂ।
ਨਹੀਂ, ਫੋਨ ਹੀ ਆਇਆ ਸੀਗਾ। ਹਾਂਜੀ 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 ਹਾਂ
ਅੱਛਾ ਜੀ। ਤੇ ਭਾਜੀ ਅ, ਗੱਲਬਾਤ ਕੀਤੀ ਅਸੀਂ, ਤੁਹਾਨੂੰ ਵੈਸੇ ਇੱਥੇ ਜਿਵੇਂ ਹੁਣ ਤੁਸੀਂ ਮਾਹੌਲ ਤੇ ਵਧੀਆ ਬਣਾ ਲਿਆ, ਪੰਜਾਬ ਵਰਗਾ ਬਣਾਇਆ ਹੋਇਆ, ਪਰ ਫੇਰ ਵੀ ਫਰਕ ਨਜ਼ਰ ਆਉਂਦਾ ਪੰਜਾਬ ਤੇ Canada ਦਾ?
ਹਾਂਜੀ ਹਾਂਜੀ
ਆਪਣਾ ਉਹ ਆਪਣਾ ਏ ਤੇ ਇਹਨੂੰ ਆਪਣਾ ਬਣਾਉਣ ਦੀ ਕੋਸ਼ਿਸ਼, ਚਲੋ ਇਹ ਵੀ ਹੁਣ ਆਪਣਾ ਬਣਨਗੇ।
ਹਾਂਜੀ ਹਾਂਜੀ ਹਾਂ, ਬਿਲਕੁਲ। ਨਹੀਂ, ਫਰਕ ਤਾਂ ਲੱਗਦਾ ਆਲਵੇਜ਼, ਉਹ ਆਪਣੀ ਧਰਤੀ ਆ।
ਹੂੰ
ਸਾਡਾ ਉੱਥੇ ਜਿੱਥੇ ਅਸੀਂ ਵੱਡੇ ਹੋਏ, ਸਾਰਾ ਕੁਛ ਜਨਮ ਹੋਇਆ, ਰਾਈਟ, ਉੱਥੇ ਸਾਰਾ ਕੁਛ ਉਹਦੇ ਨਾਲ ਹੀ ਅਟੈਚ ਬੰਦਾ ਰਹਿੰਦਾ ਹਰ ਵੇਲੇ, ਹੈ ਨਾ।
ਹੂੰ
ਚਾਹੇ ਸਾਨੂੰ ਇੰਨਾ ਟਾਈਮ ਵੀ ਹੋ ਗਿਆ ਆਇਆਂ ਨੂੰ, ਪਰ ਅਟੈਚਿੰਗ ਹਰ ਵੇਲੇ ਉੱਥੇ ਰਹਿੰਦੀ ਹੈ।
ਤੁਸੀਂ ਭਾਜੀ ਤੁਹਾਡੇ ਕੋਲ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਬੱਚੇ ਬੱਚੀਆਂ ਇੱਥੇ ਆਉਂਦੇ ਨੇ, ਤੇ ਉਹ ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਤੁਸੀਂ ਅ, ਕਈਆਂ ਜਿਹੀਆਂ ਸਮੱਸਿਆਵਾਂ ਇੱਥੇ ਹੱਲ ਅ, ਜਿਹੜੀਆਂ ਆਉਂਦੀਆਂ ਨੇ ਬੱਚਿਆਂ ਨੂੰ, ਕਿਉਂਕਿ ਬਹੁਤ ਸਾਰੇ ਮਾਪੇ ਕਹਿ ਦਿੰਦੇ ਆ ਵੀ ਸਾਡੇ ਤਾਂ ਮੁੰਡੇ ਨੇ ਤੰਗ ਕਰਿਆ ਪਿਆ ਜਾਂ ਕੁੜੀ ਨੇ ਨੱਕ 'ਚ ਦਮ ਕਰਿਆ ਪਿਆ, Canada ਜਾਣਾ Canada ਜਾਣਾ।
ਹਾਂਜੀ।
ਵੀ ਉਹ ਜਿਹੜੇ Canada ਜਾਣਾ, ਕਿ ਹੁਣ Canada ਆ ਕੇ ਇੱਥੇ ਸੈੱਟ ਹੋਣਾ ਕਿੰਨਾ ਕੁ ਸੌਖਾ ਜਾਂ ਕਿੰਨਾ ਕੁ ਸੰਘਰਸ਼ ਹੈ ਭਾਜੀ?
ਹੁਣ ਦੇ ਟਾਈਮ ਦੇ ਵਿੱਚ ਮਹਿੰਗਾਈ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਹੈ, ਇਸ ਕਰਕੇ ਬਹੁਤ ਜ਼ਿਆਦਾ ਔਖਾ ਆ ਹੁਣ। ਜਿਹੜੀ ਪਹਿਲਾਂ ਹੁਣ ਬੇਸਮੈਂਟ ਤਕਰੀਬਨ ਪੰਜ ਛੇ ਸੌ ਡਾਲਰ ਦੇ ਵਿੱਚ ਰੈਂਟ 'ਤੇ ਮਿਲ ਜਾਂਦੀ ਸੀਗੀ, ਹੁਣ ਉਹ ਤਕਰੀਬਨ ਬਾਰਾਂ ਪੰਦਰਾਂ ਸੌ ਸੋਲਾਂ ਸੌ ਡਾਲਰ ਤੱਕ ਮਿਲਦੀ ਹੈ।
ਹੂੰ ਹੂੰ ਅੱਛਾ ਜੀ।
ਅਤੇ ਜਿਹੜੇ ਜੋਬਾਂ ਦਾ ਜੋਬਾਂ ਦਾ ਬਹੁਤ ਜ਼ਿਆਦਾ ਘੱਟ ਗਈਆਂ ਹੁਣ ਅੱਗੇ ਨਾਲੋਂ ਕਰਕੇ, ਜਿੰਨੀ ਪਾਪੂਲੇਸ਼ਨ ਜ਼ਿਆਦਾ ਹੋਈ ਜਾਂਦੀ ਉਸ ਹਿਸਾਬ ਨਾਲ ਜੋਬਾਂ ਇੱਕ ਆ ਬਹੁਤ ਚਲੋ ਆਉਣੇ ਚਾਹੀਦੇ, ਚਲੋ ਜਿਹੜਾ ਵੀ ਕੋਈ ਆਉਂਦਾ, ਪਰ ਕੰਮ ਹੁਣ ਅੱਗੇ ਨਾਲੋਂ ਬਹੁਤ ਘੱਟ ਹੈ, ਨਵੇਂ ਬੰਦੇ ਲਈ ਸੈੱਟ ਹੋਣਾ ਥੋੜ੍ਹਾ ਜਿਹਾ ਔਖਾ।
ਹੂੰ। ਮੁਲਕ ਹੋਰ ਵੀ ਦੇਖਿਆ ਜਾ ਸਕਦਾ, ਮਤਲਬ ਕਿ ਇਹ ਤਾਂ ਕਿਉਂਕਿ Canada ਹੀ ਲੋਕ ਜ਼ਿਆਦਾ ਵੀ ਇੱਕ ਸਾਡਾ ਜੀ ਰਿਸ਼ਤੇਦਾਰ ਗਿਆ ਹੋਇਆ ਜੀ, ਅਸੀਂ ਵੀ Canada ਹੀ ਭੇਜਣਾ, ਆਹ ਚੀਜ਼ ਬੜੀ ਹੋਈ ਪਈ ਆ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ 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 ਹਾਂ, ਬਿਲਕੁਲ। ਉਹ ਜਿੱਧਰ ਨੂੰ ਇਹ ਪਰ ਅੱਗੇ ਨਾਲੋਂ ਥੋੜ੍ਹਾ ਜਿਹਾ ਹਾਰਡ ਆ ਹੁਣ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਔਖਾ, ਪਰ ਫੇਰ ਵੀ ਚਲੋ ਜਿਹੜਾ ਕੋਈ ਮਿਹਨਤ ਕਰਦਾ ਠੀਕ ਹੈ, ਪਰ ਕੰਮਾਂ ਦਾ ਥੋੜ੍ਹਾ ਜਿਹਾ ਇਸ ਟਾਈਮ ਦੇ ਵਿੱਚ ਘੱਟ ਆ, ਫਿਊਚਰ ਦੇ ਵਿੱਚ ਜ਼ਿਆਦਾ ਵੀ ਹੋ ਸਕਦਾ। ਤਾਂ ਪਹਿਲਾਂ ਠੀਕ ਸੀ ਕੰਮ, ਹੁਣ ਥੋੜ੍ਹਾ ਜਿਹਾ ਕੰਮ ਘਟਿਓ।
ਤੁਹਾਡੇ ਕੋਲ ਕਿੰਨੇ ਵੀਰ ਭੈਣ ਕੰਮ ਕਰਦੇ ਜੀ ਇੱਥੇ?
ਸਾਡੇ ਕੋਲ ਤਕਰੀਬਨ ਜਿੱਦਾਂ ਪਾਰਟੀ ਦੇ ਨਾਲ ਹੁੰਦਾ, ਜੇ ਪਾਰਟੀ ਆ ਤਾਂ ਤਕਰੀਬਨ ਸੱਠ ਪੰਜਾਹ ਸੱਠ ਬੰਦੇ ਵੀ ਹੋ ਜਾਂਦੇ, ਜਦੋਂ ਨਹੀਂ ਪਾਰਟੀ ਹੈਗੀ ਫਿਰ ਉੱਦਣ ਘੱਟ ਹੁੰਦੇ ਆ।
ਅੱਛਾ, ਵੈਸੇ ਰੂਟੀਨ 'ਚ ਕਿੰਨੇ ਰੱਖੇ ਹੋ ਜੀ?
ਰੂਟੀਨ ਦੇ ਵਿੱਚ ਤਕਰੀਬਨ ਦਸ ਦਸ ਬਾਰਾਂ ਪੰਦਰਾਂ ਕੁ ਜਾਣੇ।
ਹੁਣ ਇੱਕ ਤੁਸੀਂ ਕਹਿੰਦੇ ਵੀ ਮੈਂ ਬਿਲਡਿੰਗ ਚਾਹੁੰਦਾ ਵੀ ਆਪਾਂ ਬਣਾ ਦਈਏ, ਕਿਉਂਕਿ ਇੱਥੇ ਵੀ ਤੁਹਾਡੇ ਆਹ ਬਿਆਲੀ ਤਰਤਾਲੀ ਏਕੜ ਜਗ੍ਹਾ ਤੁਸੀਂ ਲਈ ਹੋਈ ਤੁਸੀਂ, ਹੈ ਨਾ?
ਹਾਂਜੀ ਹਾਂ, ਹਾਂਜੀ
ਵੀ ਚਲੋ ਮੁੰਡੇ ਤਾਂ ਯਾਰ ਐਡਜਸਟ ਕਰ ਲੈਂਦੇ, ਧੀਆਂ ਭੈਣਾਂ ਜਿਹੜੀਆਂ ਜੀ ਉਸ ਤਰ੍ਹਾਂ।
ਹਾਂਜੀ। ਉਹਦਾ ਇੱਦਾਂ ਹੈ ਭਾਜੀ, ਇੱਥੇ ਜਿੱਦਾਂ ਦਿਲ ਤਾਂ ਕਰਦਾ ਵੀ ਬਣਾ ਕੇ ਥੋੜ੍ਹਾ ਰਹਿਣ ਨੂੰ ਬਣਾ ਦਈਏ, ਪਰ ਪ੍ਰੋਬਲਮ ਇੱਥੇ ਆ ਜਾਂਦੀ, ਜ਼ੋਨਿੰਗ ਦੀ ਪ੍ਰੋਬਲਮ ਆ ਜਾਂਦੀ ਹੈ। ਕਈ ਵੇਲੇ ਜ਼ੋਨਿੰਗ ਨਹੀਂ ਮਿਲਦੀ ਹੈਗੀ ਰਹਿਣ ਲਈ ਜਾਂ ਕਰ ਸਕਦੇ ਹਾਂ, ਉਸ ਕਰਕੇ ਪ੍ਰੋਬਲਮ।
ਅੱਛਾ ਜੀ।
ਉੱਦਾਂ ਤਾਂ ਰਹਿਣ ਨੂੰ ਕੋਈ ਚੇਤਾ ਕਰਦਾ ਵੀ ਹੈਲਪ ਕਰੀਏ ਸਾਰਿਆਂ ਦੀ, ਪਰ ਉਹ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਹੋ ਜਾਂਦਾ ਹੈ।
ਹੂੰ ਹੂੰ ਹੂੰ।
ਹਾਂਜੀ, ਜੇ ਫਿਊਚਰ 'ਚ ਕਿਤੇ ਮਿਲੀ ਤਾਂ ਜ਼ੋਨਿੰਗ ਸਾਰਾ ਕੁਛ ਮਿਲ ਗਿਆ ਤਾਂ ਜ਼ਰੂਰ ਕਿਤੇ ਕਰਾਂਗੇ।
ਤੇ ਤੁਸੀਂ ਵੀ ਜੋਇਨਿੰਗ ਕੀ ਕੀ ਮਤਲਬ ਕਿ ਕੀ ਚੀਜ਼?
ਸਿਟੀ ਦੇ ਸਿਟੀ ਦੇ ਕੋਲੋਂ ਵੀ ਇਹ ਆਪਣੀ ਤਾਂ zoning Permission type, ਹਾਂਜੀ ਹਾਂ, ਪਰਮਿਸ਼ਨ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ, ਹਾਂ
Permission type. ਹਾਂ, ਉਹ ਫਿਰ ਔਖਾ ਹੁੰਦਾ ਜੀ। ਹੂੰ। ਤੇ ਬਾਈ ਜੀ, ਤੁਸੀਂ ਇੱਥੇ ਬਹੁਤ ਦੇਰ ਤੋਂ ਹੈਗੇ ਹੋ। ਪਹਿਲਾਂ ਇਹ ਵੀ ਸੀਗਾ ਵੀ ਤੁਹਾਡਾ ਜਿਹੜਾ ਸਰੂਪ ਸੀ ਉਹ ਸਿੱਖੀ ਸਰੂਪ 'ਚ ਨਹੀਂ ਸੀਗੇ, ਤੁਸੀਂ ਕੇਸ ਕਤਲ ਕੀਤੇ ਹੋਏ ਸੀ, ਤੇ ਕਿਸ ਤਰ੍ਹਾਂ ਫਿਰ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ ਜੀ ਤੁਹਾਡੇ?
ਹਾਂਜੀ ਬਿਲਕੁਲ, ਹਾਂਜੀ ਹਾਂਜੀ। ਕੇਸ ਜੀਵਨ ਦੇ ਵਿੱਚ ਇਹ ਸੰਤ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲੇ ਸੀਗੇ, ਉਹਨਾਂ ਦਾ ਜੀਵਨ ਸੁਣਨ ਲੱਗ ਪਿਆ ਤਾਂ ਸੁਣਦੇ ਸੁਣਦੇ ਤਾਂ ਮਹਾਰਾਜ ਦੀ ਕਿਰਪਾ ਹੋ ਗਈ, ਫਿਰ ਉੱਧਰ ਨੂੰ ਹੋ ਗਿਆ ਹੈ ਨਾ।
ਹਾਂਜੀ। ਅੱਛਾ, ਕਿੰਨੇ ਸਾਲ ਤੋਂ ਜੀ ਹੁਣ ਇੱਧਰ?
ਹੁਣ ਤਕਰੀਬਨ ਦਸ ਗਿਆਰਾਂ ਸਾਲ ਹੋ ਗਏ, ਦਸ ਗਿਆਰਾਂ ਸਾਲ, ਹਾਂਜੀ।
ਅੱਛਾ ਜੀ। ਸਾਰਾ ਪਰਿਵਾਰ ਹੈ ਜੀ ਹੁਣ?
ਨਹੀਂ, ਮੈਂ ਹੀ ਹਾਂ, ਬਾਕੀ ਮਾਤਾ ਪਿਤਾ ਉਹ ਤਾਂ ਹੈਗੇ, ਹਾਂਜੀ ਹਾਂ।
ਅੱਛਾ, ਮਾਤਾ ਪਿਤਾ ਤਾਂ। ਹੂੰ। ਤੇ ਪੰਜਾਬ ਤੋਂ ਕਿੱਥੋਂ ਭਾਈ ਤੁਸੀਂ?
ਪੰਜਾਬ 'ਚੋਂ ਸਾਡਾ ਪਿੰਡ ਜੀ ਇੱਧਰ ਚੇਲਾ ਆ, ਫਗਵਾੜੇ ਦੇ ਕੋਲ ਕੋਟ ਫਤੂਹੀ, ਮਾਲਪੁਰ ਫਗਵਾੜਾ ਬੰਗੇ, ਸਾਨੂੰ ਉਹ ਪੰਦਰਾਂ ਪੰਦਰਾਂ ਕਿਲੋਮੀਟਰ ਪੈ ਜਾਂਦੇ ਆ।
ਹੂੰ।
ਹਾਂਜੀ
ਤੇ ਜਿਹੜੀ ਇਹ ਖੈੜ Acharwal ਤੇ ਨਵਾਂ ਸ਼ਹਿਰ ਦੇ ਵਿੱਚ Guru Ki Rasoi ਦਾ ਚੱਲਦਾ ਜੀ ਪ੍ਰੋਜੈਕਟ ਜੀ, ਉਹ ਕਿਸ ਤਰ੍ਹਾਂ ਫਿਰ ਸੇਵਾਵਾਂ ਚੱਲਦੀਆਂ ਜੀ?
ਹਾਂਜੀ ਹਾਂਜੀ। ਉਹ ਮਹਾਰਾਜ ਗੁਰੂ ਸਾਹਿਬ ਆਪੇ ਕਰਾ ਰਹੇ ਆ। ਇੱਕ Tiffin Service ਜਾਂਦੀ ਹੈ ਉੱਥੋਂ ਤੋਂ, ਜਿਹੜੇ ਕੋਈ ਬਜ਼ੁਰਗਾਂ ਨੂੰ ਨਹੀਂ ਕੋਈ ਘਰ ਰੱਖਦਾ ਹੈਗਾ ਆਪਣੇ, ਕਈ ਵੇਲੇ ਉੱਥੇ ਕੋਈ ਨਿਆਣੇ ਘਰੋਂ ਕੱਢ ਦਿੰਦੇ ਆ ਜਾਂ ਰੱਖ ਲਓ ਵੀ ਉਹਨਾਂ ਕੋਲ ਥੋੜ੍ਹੀ ਜਗ੍ਹਾ ਤਾਂ ਹੁੰਦੀ ਆ ਰਹਿਣ ਲਈ, ਰੋਟੀ ਪਾਣੀ ਦਾ ਔਖਾ ਹੁੰਦਾ, ਉੱਥੋਂ ਟਿਫਨ ਪੈਕ ਕਰਕੇ ਉਹਨਾਂ ਨੂੰ ਪਹੁੰਚਾ ਦਈਦਾ।
ਜੀ ਜੀ। ਹਾਂਜੀ।
ਤਾਂ ਜਿੱਦਾਂ ਇੱਕ ਟਿਫਨ ਲੈ ਆਉਂਦੇ ਆ ਤਾਂ ਇੱਕ ਉੱਥੇ ਛੱਡ ਆਉਂਦੇ ਪਰਿਵਾਰ ਲਈ, ਅਤੇ ਜਿਹੜੇ ਵੀ ਜਿੱਦਾਂ ਜਾਂ ਕੋਈ ਹੈਂਡੀਕੈਪਟ ਹੈ, ਉੱਥੇ ਅਸੀਂ ਆਸ਼ਰਮ ਵੀ ਬਣਾਏ ਆ।
ਅੱਛਾ ਜੀ।
ਜੇ ਕਿਸੇ ਕੋਲ ਰਹਿਣ ਲਈ ਵੀ ਜਗ੍ਹਾ ਹੈ ਨਹੀਂ, ਫਿਰ ਉੱਥੇ ਲੈ ਆਈਦੇ ਆ।
ਜੀ ਜੀ।
ਜੇ ਕਿਸੇ ਕੋਲ ਰਹਿਣ ਲਈ ਜਗ੍ਹਾ ਹੈਗੀ ਹੈ, ਸਾਰਿਆਂ ਦਾ ਆਪਣੇ ਘਰ ਦੇ ਨਾਲ ਪਿਆਰ ਹੁੰਦਾ ਵੀ ਚਲੋ ਰੋਟੀ ਪਾਣੀ ਦਾ ਔਖਾ ਹੋ ਜਾਂਦਾ ਵੀ ਬਣਾਉਣ ਦੀ ਹਿੰਮਤ ਨਹੀਂ ਹੁੰਦੀ ਕਿਸੇ ਸਿਆਣੇ ਦੇ ਵਿੱਚ, ਉਹ ਫਿਰ ਉੱਥੋਂ ਬਣਾ ਕੇ ਅਸੀਂ ਸਾਰੇ ਪੈਕ ਕਰਕੇ ਅਤੇ ਉੱਥੇ ਭੇਜਦੇ ਤਕਰੀਬਨ ਦੋਹਾਂ, ਜਿਹੜਾ ਖੈੜ Acharwal ਆ ਉੱਥੇ ਤਾਂ ਆਸ਼ਰਮ ਵੀ ਨਾਲ ਬਣਾਇਆ ਅਤੇ ਨਾਲ Tiffin Service ਹੈ ਜਿਹੜਾ ਨਵੇਂ ਸ਼ਹਿਰ ਬਣਾਈ ਉਹ ਉੱਥੇ ਕੀ ਟਿਫਨ ਇਕੱਲਾ Tiffin Service ਦਾ ਚੱਲਦਾ।
ਜੀ। ਬਿਲਕੁਲ, ਉਹ ਚੀਜ਼ ਅਸੀਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਉਹ ਇੱਕ ਵਾਰ ਫੇਰ ਸੇਵਾਵਾਂ, ਕਿਉਂਕਿ ਉੱਥੇ ਜੇ ਤੁਸੀਂ ਕਈ ਵਾਰ ਸਾਨੂੰ ਬਹੁਤ ਫੋਨ ਆਉਂਦੇ ਆ ਵੀ ਬਾਈ ਜੀ ਸਹੀ ਮਦਦ ਦੱਸੋ ਅਸੀਂ ਕਿੱਥੇ ਕਰੀਏ, ਅਸੀਂ ਚਾਹੁੰਦੇ ਹਾਂ ਵੀ ਕਿਸੇ ਗਰੀਬ ਨੂੰ ਭੁੱਖੇ ਦਾ ਢਿੱਡ ਭਰ ਦਈਏ, ਤਾਂ ਉਹ ਬਹੁਤ ਵਧੀਆ ਇੱਕ ਜੇ ਤੁਸੀਂ ਉਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਹੋ। ਹਾਲੇ ਤੱਕ ਤਾਂ ਬਾਈ ਜੀ ਹੋਰੀ ਇਕੱਲੇ ਹੀ ਆਪਣੀ ਆਮਦਨ ਦੇ ਵਿੱਚੋਂ ਖੈੜ Acharwal ਦੇ ਵਿੱਚ ਕਰਦੇ ਸੀ, ਪਰ ਨਵਾਂ ਸ਼ਹਿਰ ਸ਼ਾਇਦ।
ਨਵੇਂ ਸ਼ਹਿਰ ਸੰਗਤਾਂ ਕਾਫੀ, ਖੈੜ Acharwal ਵੀ ਜਿੱਦਾਂ ਜਿੱਦਾਂ ਸਿਆਲ ਨੂੰ ਵੀਰ ਜਾਂਦੇ ਇੱਧਰੋਂ ਬਾਹਰੋਂ ਜਾਂਦੇ, ਉਹ ਸੇਵਾ ਕਰ ਦਿੰਦੇ ਆ। ਸਮਰ ਦੇ ਵਿੱਚ ਫਿਰ ਥੋੜ੍ਹੇ ਘੱਟ ਬੰਦੇ ਗਏ ਹੁੰਦੇ, ਉਸ ਹਿਸਾਬ ਨਾਲ ਕੋਈ ਕਿਸੇ ਵੇਲੇ ਸੇਵਾ ਆ ਜਾਂਦੀ, ਕਿਸੇ ਵੇਲੇ ਨਹੀਂ ਵੀ। ਪਰ ਨਵੇਂ ਸ਼ਹਿਰ ਉੱਥੇ ਕਾਫੀ ਸੰਗਤ ਜੁੜੀ ਉਹ, ਕੋਈ ਬਾਹਰਲੇ ਆ, ਬਾਹਰਲੋਂ ਸੰਗਤਾਂ ਕਾਫੀ, ਲੋਕਲ ਵੀ ਸੰਗਤਾਂ ਕਾਫੀ, ਕਾਫੀ ਸਹਿਯੋਗ ਉੱਥੇ ਕਰ ਰਹੇ।
ਠੀਕ ਹੈ ਜੀ। ਨਵੇਂ ਸ਼ਹਿਰ ਕਿੱਥੇ ਕੁ ਹੈਗਾ ਜੀ, ਜੇ ਕਿਸੇ ਨੇ ਜਾ ਕੇ ਜਾਂ ਖੈੜ Acharwal ਜਾ ਕੇ ਜੀ ਦੇਖਣਾ ਹੋਵੇ ਤੇ ਮਦਦ?
ਨਵੇਂ ਸ਼ਹਿਰ, ਹਾਂ ਨਵੇਂ ਸ਼ਹਿਰ I think ਸੋਰ ਰੋਡ ਆ ਜਾਂ ਮੈਨੂੰ ਹੁਣ ਨਾ ਇੱਦਾਂ ਪਤਾ ਤਾਂ ਨਹੀਂ, ਉਹ ਤਾਂ Guru Ki Rasoi ਉੱਥੇ ਪਤਾ ਹੀ ਹੈ ਸਾਰਾ ਲੋਕਲ ਦਾ।
ਪ੍ਰੋਪਰ ਜੇ ਆਪਾਂ ਗੂਗਲ 'ਤੇ ਸਰਚ ਮਾਰਦੇ ਆਉਂਦੀ ਹੈ ਜੀ ਜਾਂ ਮੈਪ ਦੇ ਉੱਤੇ?
ਸ਼ਾਇਦ ਫੇਸ, ਹਾਂਜੀ ਮੈਪ 'ਤੇ ਆ ਜਾਂਦੀ ਆ।
ਮੈਪ 'ਤੇ ਆ ਜਾਂਦੀ ਹੈ।
ਹਾਂਜੀ, Guru Ki Rasoi 'ਚ ਖੈੜ Acharwal ਵੀ ਆ ਜਾਂਦੀ ਅਤੇ ਨਵੇਂ ਸ਼ਹਿਰ ਵਾਲੀ ਵੀ ਲੋਕੇਸ਼ਨ ਆ ਜਾਂਦੀ ਹੈ।
ਤਾਂ ਬਿਲਕੁਲ ਜੀ, ਤੁਸੀਂ ਸਰਚ ਕਰਕੇ ਉੱਥੇ ਜਾ ਵੀ ਸਕਦੇ ਹੋ, ਦੇਖ ਸਕਦੇ ਹੋ ਸੇਵਾਵਾਂ ਕਿਸ ਤਰ੍ਹਾਂ ਜਿਹੜੇ ਕਰਦੇ ਆ। ਬਹੁਤ ਸ਼ੁਕਰੀਆ ਭਾਜੀ, ਧੰਨਵਾਦ। ਤੇ ਇੱਥੇ ਬਾਈ ਜੀ ਹੋਰਾਂ ਨੇ ਆਪਣੀ ਜ਼ਮੀਨ ਲੈ ਕੇ ਜਿਹੜਾ ਇਹ ਬਣਾਇਆ ਹੋਇਆ, ਤਾਂ ਉਹ ਸਾਹਮਣੇ ਬਾਈ ਜੀ ਟੈਂਪੂ ਕਿੱਥੋਂ ਲਿਆਂਦਾ ਜੀ ਇਹ ਤੁਸੀਂ?
ਇਹ ਭਾਜੀ ਨਕੋਦਰ ਤੋਂ ਆ, ਸਾਡੇ ਮਾਸੀ ਜੀ ਦਾ ਬੇਟਾ, ਉਹਨਾਂ ਦਾ S T car off roader ਆ, ਉਹਨੇ ਉੱਥੋਂ ਤਿਆਰ ਕਰਕੇ ਸਾਰਾ ਕੁਛ ਭੇਜਿਆ ਸੀ।
ਅੱਛਾ ਜੀ।
ਟਰੈਕਟਰ ਲਿਆਂਦਾ ਸੀਗਾ ਤਾਂ ਟੈਂਪੂ ਲਿਆਂਦਾ ਸੀਗਾ ਤਾਂ ਹੋਰ ਸਮਾਨ ਸੀਗਾ ਥੋੜ੍ਹਾ।
ਟਰੈਕਟਰ ਨਹੀਂ ਦਿਖ ਰਿਹਾ ਜੀ ਕਿਤੇ।
ਟਰੈਕਟਰ ਅੰਦਰ ਖੜ੍ਹਾ ਜੀ, ਉੱਧਰ ਅੰਦਰੇ ਲੱਗਾ।
ਅੱਛਾ ਜੀ, ਜਲੰਧਰ ਟੂ Canada ਨਹੀਂ ਜਹਾਜ਼ 'ਚ ਲਿਆਂਦਾ ਜੀ ਕਿ ਸ਼ਿਪ 'ਚ ਜੀ ਆਇਆ?
ਹਾਂਜੀ ਹਾਂਜੀ ਹਾਂਜੀ। ਨਾ ਸ਼ਿਪ ਦੇ ਵਿੱਚ, ਸ਼ਿਪ ਦੇ ਵਿੱਚ।
ਕੰਟੇਨਰ 'ਚ ਹੈ ਜੀ।
ਹਾਂਜੀ ਹਾਂਜੀ।
ਹੂੰ ਤਾਂ ਬਿਲਕੁਲ ਜੀ। ਸੋ ਜਿੱਥੇ ਵੀ ਪੰਜਾਬੀ ਗਏ ਨੇ ਤਰੱਕੀਆਂ ਕੀਤੀਆਂ ਨੇ, ਵਾਹਿਗੁਰੂ ਕਰੇ ਤਰੱਕੀਆਂ ਕਰਨ ਤੇ ਇਸੇ ਤਰ੍ਹਾਂ ਮਾਲਕ ਚੜ੍ਹਦੀ ਕਲਾ ਰੱਖੇ। ਤੇ ਬਾਈ ਜੀ ਹੋਰਾਂ ਦਾ ਇੱਕ ਸੁਪਨਾ ਹੈ ਵੀ ਆਪਾਂ ਇੱਥੇ ਜਿੰਨੇ ਵੀ ਸਾਡੇ ਪੰਜਾਬੀ ਕੋਈ ਆਉਂਦੇ ਆ, ਕੋਈ ਦੁੱਖ ਹੀ ਲੱਗਦਾ ਜਿਸ ਤਰ੍ਹਾਂ ਵੀ ਹੁਣ ਇੱਥੇ ਥੋੜ੍ਹਾ ਮੁਸ਼ਕਲ ਹੋ ਜਾਂਦੀ ਆ, ਵੀ ਉਹਨਾਂ ਦੇ ਲਈ ਕੁਛ ਕਰੀਏ। ਬਾਈ ਜੀ ਨੇ ਮੈਨੂੰ ਬਹੁਤ ਵਾਰ ਇਹ ਚੀਜ਼ਾਂ ਕੀਤੀਆਂ ਵੀ ਆਪਾਂ ਕੀ ਕਰ ਸਕਦੇ ਆ। ਤੇ ਖੈਰ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼, ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਇਹ ਆਪਣੀ ਕੌਮ ਦੀ, ਆਪਣੇ ਪੰਜਾਬੀਆਂ ਦੀ, ਆਪਣੇ ਭਾਈਚਾਰੇ ਦੀ ਮਦਦ ਕਰਦੇ ਰਹਿਣ। ਤਾਂ ਇਹ ਸਾਰੀ ਜਿਹੜੀ ਹੈਗੀ ਆ ਜ਼ਮੀਨ ਤੁਸੀਂ ਦੇਖ ਰਹੇ ਹੋ ਜਾਂ ਕੈਮਰੇ ਦੇ ਉੱਤੇ, ਤਾਂ ਬਾਈ Gurjinder SIngh ਹੋਰਾਂ ਦੀ ਹੈ ਪ੍ਰਾਪਰਟੀ।
ਪਰ ਜਦੋਂ ਗੱਲ ਆਉਂਦੀ ਹੈ ਐਡੀ ਪ੍ਰਾਪਰਟੀ ਜਿਹਦੇ ਕੋਲ ਹੁੰਦੀ ਹੈ ਬਾਈ, ਵੈਸੇ ਹੀ ਕੋਈ ਨੇੜੇ ਨਹੀਂ ਲੱਗਣ ਦਿੰਦਾ। ਆਪਾਂ ਵੇਖਿਆ ਹੀ ਹੈ ਹਾਲ। ਪਰ ਇਹ ਉਹ ਰੂਹ ਹੈ ਜਿਹਦੇ ਬਾਰੇ ਤੁਸੀਂ ਕੋਈ ਤੁਹਾਨੂੰ ਜਿਹੜੇ ਮੇਰੇ ਵੀਰ Calgary ਜਾਂ Canada ਦੇ ਵਿੱਚ Gurjinder SIngh ਹੋਰਾਂ ਨੂੰ ਜਾਣਦੇ, ਉਹਨਾਂ ਦੇ ਜੀਵਨ ਬਾਰੇ ਜ਼ਰੂਰ ਦੱਸ ਦਿਓ। ਕੋਈ ਨਹੀਂ, ਜੇ ਕੁਝ ਮਾੜਾ ਹੈਗਾ ਉਹ ਵੀ ਦੱਸ ਦਿਓ ਕਮੈਂਟਾਂ ਦੇ ਵਿੱਚ ਕਰਕੇ ਵੀ, ਤਾਂ ਕਿ ਇਹ ਵੀ ਨਾ ਹੋਵੇ ਵੀ ਜਗਦੀਪ ਸਿੰਘ ਪਤਾ ਨਹੀਂ ਆਪਣੇ ਲਾਹੇ ਕਰਕੇ ਹੀ ਬੋਲੀ ਜਾਂਦਾ। ਪਰ ਸਾਨੂੰ ਲਾਹਾ ਇਹੀ ਹੁੰਦਾ ਯਾਰ, ਸਾਡੇ ਕੌਮ ਦਾ ਸਵਾਰਨ ਵਾਲੇ ਲੋਕ ਹੋਣ ਤੇ ਉਹਨਾਂ ਨੂੰ ਅਸੀਂ ਦਿਖਾਈਏ। ਤੇ ਉਹਨਾਂ ਵਿੱਚੋਂ ਇੱਕ ਵੀਰ ਸਾਡਾ ਬਾਈ Gurjinder SIngh, ਜਿਹੜੇ ਵਾਹਿਗੁਰੂ ਨੇ ਜਿਨ੍ਹਾਂ ਨੂੰ ਇੱਥੇ ਤਰੱਕੀ ਬਖਸ਼ੀ ਹੋਈ ਹੈ ਤੇ ਉਹ ਆਪਣੇ ਇਸ ਨੇਕ ਕਮਾਈ ਦੇ ਵਿੱਚੋਂ ਦੂਜਿਆਂ ਦਾ ਵੀ ਸਹਾਰਾ ਬਣ ਰਹੇ ਨੇ। ਸੋ ਪਰਮਾਤਮਾ ਇਸੇ ਤਰ੍ਹਾਂ ਉਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ। ਬਹੁਤ ਧੰਨਵਾਦ ਜੀ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਦਿਓ ਇਜਾਜ਼ਤ, ਧੰਨਵਾਦ।